ਇੱਕ ਦਿਨ ਚ ਪੱਚੀ ਪੱਚੀ, ਛੱਬੀ ਛੱਬੀ,
ਚਾਲੀ ਚਾਲੀ ਪਿੰਡ ਵੀ ਕੱਢ ਦਿੰਦਾ।
ਇਹਨਾਂ ਨੇ ਇਹਨਾਂ ਨੇ ਆ ਹੁਣ ਜਿਹੜਾ ਮੌਸਮ ਜਿਹਾ ਥੋੜਾ ਜਿਹਾ ਆਪਣੇ ਵਾਸਤੇ ਖਰਾਬ ਹੈ, ਇਹਨਾਂ ਲਈ
ਸੁਹਾਵਣਾ ਹੈ, ਮੌਸਮ ਬਹੁਤ ਸੁਹਾਵਣਾ ਹੋ ਗਿਆ ਹੈ।
ਇਹਨਾਂ ਦੀ ਕਿਹੜਾ ਕਣਕ ਬੀਜੀ ਹੋਈ ਹੈ? ਇਹ ਹੁਣ ਤਾਂ ਭਾਵੇਂ ਨਿਕਲ ਪੈਰੇ, ਨਹੀਂ ਤਾਂ ਪੈਂਤੀ ਤੇ ਗਿਆਰਾਂ ਪਚਵੰਜਾ ਤੇ ਦਾੜੀ ਵਾਲੀ, ਫਿਰ ਵੀਹ ਪੱਚੀ ਮਿੰਟ ਚ ਜਾਲੀ ਚੜਾਉਂਦੇ ਨੇ, ਫਿਰ ਤਿੰਨ ਚਾਰ ਜਣੇ ਅੱਧੇ ਪੌਣੇ ਘੰਟੇ ਚ ਪਜਾਮੀ ਚੜਾਉਂਦੇ ਨੇ। ਇਹ ਲੈ ਲੂ, ਜਿਵੇਂ ਤੂੜੀ ਵਾਲਾ ਭੂਮ ਕੱਸਦੇ ਹੁੰਦੇ ਆਪਾਂ। ਫਿਰ ਡੂਢ ਕੁ ਵਜੇ ਤੁਰਦੇ ਨੇ, ਹੈਲੀਕਾਪਟਰ 'ਚ ਬਹਿੰਦੇ ਨੇ, ਕਹਿੰਦੇ ਚਲੋ punjab ਬਚਾਉਣ ਚੱਲੀਏ। ਚਾਰ ਕੁ ਵਜੇ ਕਹਿੰਦੇ ਨੇ ਬਹੁਤ ਬਚ ਗਿਆ, ਓਨੇ ਚਿਰ 'ਚ ਮੈਂ ਪੈਂਤੀ ਪਿੰਡ ਕੱਢ ਦਿੰਦਾ।
ਚਲੋ ਵੀ ਘਰੇ ਚੱਲੀਏ। ਆਹ ਫਰਕ ਹੈ
ਦਿੱਲੀ ਦੇ ਵਿੱਚ
ਤੇ punjab 'ਚ ਫਰਕ ਕੀ ਹੈ? ਦੇਖੋ, ਦਿੱਲੀ ਕੇਜਰੀਵਾਲ ਵਾਲੀ ਦਿੱਲੀ ਦੀ ਗੱਲ ਕਰਦਾ, modi ਵਾਲੀ ਦਿੱਲੀ ਤਾਂ ਖਤਰਨਾਕ ਹੈ।
ਵੀਰੋ,
ਇੱਥੇ ਦਾ
ਵੀਰੋ, ਆਹ ਕਣਕ ਹੈ, ਅਰਦਾਸ ਕਰਦੇ ਆ ਸੁੱਖੀ ਸਾਂਦੀ
ਘਰੇ ਆ ਜੇ, ਮੰਡੀਆਂ 'ਚ ਚਲੀ ਜਾਵੇ।
ਇਹਨੂੰ ਆਪਾਂ ਕੀ ਭਾਅ ਵੇਚਾਂਗੇ? ਅਠਾਰਾਂ ਸੌ ਚਾਲੀ ਰੁਪਏ ਕੁਇੰਟਲ। ਸਵਾਮੀਨਾਥਨ ਦੀਆਂ ਰਿਪੋਰਟਾਂ ਕਹਿੰਦੀਆਂ ਵੀ ਉਹਦੇ ਮੁਤਾਬਕ ਭਾਅ ਬਣਦਾ ਛੱਬੀ ਸੌ ਸੋਲਾਂ ਰੁਪਏ।
ਕੇਜਰੀਵਾਲ ਕਹਿੰਦਾ ਠੀਕ ਹੈ, ਮੈਂ ਲਾਗੂ ਨਹੀਂ ਕਰ ਸਕਦਾ ਰਿਪੋਰਟਾਂ ਉਹ, ਪਰ ਮੈਂ ਉਹਦੇ ਬਰਾਬਰ ਭਾਅ ਦੇ ਸਕਦਾ। ਆਪਾਂ ਵੇਚਾਂਗੇ ਅਠਾਰਾਂ ਸੌ ਚਾਲੀ, ਦਿੱਲੀ ਦੇ ਕਿਸਾਨ ਵੇਚਣਗੇ ਛੱਬੀ ਸੌ ਸੋਲਾਂ ਰੁਪਏ ਕੁਇੰਟਲ, ਕਿਉਂਕਿ ਪੌਣੇ ਅੱਠ ਸੌ ਰੁਪਇਆ ਇੱਕ ਕੁਇੰਟਲ ਤੇ ਕੇਜਰੀਵਾਲ ਨੇ ਬੋਨਸ ਦਿੱਤਾ। ਸੌ ਕਰੋੜ ਰੁਪਏ ਦਾ ਬਜਟ ਹੈ, ਕੱਢ ਕੇ ਪਰਾਂ ਰੱਖ ਲਿਆ। ਕੈਪਟਨ ਵੀ ਕਰ ਸਕਦਾ ਇਹ ਕਰੇ।
ਕਹਿੰਦੇ ਕਿ ਬਹੱਤਰ ਹਜ਼ਾਰ ਰੁਪਇਆ ਰਾਹੁਲ ਗਾਂਧੀ ਕਹਿੰਦਾ ਮੈਂ ਪਾ ਦਿਆ ਕਰੂੰਗਾ ਸਾਲ ਦਾ, ਛੇ ਛੇ ਹਜ਼ਾਰ ਰੁਪਇਆ ਮਹੀਨੇ ਦਾ ਗਰੀਬਾਂ ਦੇ ਖਾਤਿਆਂ 'ਚ, ਮੈਂ ਪ੍ਰਧਾਨ ਮੰਤਰੀ ਬਣਾ ਲਊ। ਮੈਂ ਕਿਹਾ ਇਹ ਉਹਨਾਂ ਖਾਤਿਆਂ 'ਚ ਆਊਗਾ ਜਿਹਦੇ 'ਚ modi ਵਾਲਾ ਪੰਦਰਾਂ ਲੱਖ ਆਇਆ ਸੀ। ਮੈਂ ਕਿਹਾ ਹਜੇ ਨਾ ਪਾਇਓ, ਉਹਦਾ ਵਿਆਜ ਹੀ ਨਹੀਂ ਮੁੱਕਦਾ ਸਾਨੂੰ। ਐਂ ਕਰਦੇ ਆ ਗਰੀਬਾਂ ਨਾਲ
ਸੌਦੇ।
ਸੋ ਵੀਰੋ, ਇਹਨਾਂ ਦਾ
ਕੋਈ ਯਕੀਨ ਨਹੀਂ, ਇਹਨਾਂ ਨੂੰ ਸਜ਼ਾ ਮਿਲੂਗੀ, ਲੋਕ ਦੇਣਗੇ ਸਜ਼ਾ। ਤੁਹਾਡੇ ਨਾਲ ਦੇ ਆ, ਰਿਪੋਰਟ ਕਾਰਡ ਚੱਕੀ ਫਿਰਦੇ ਆ।
ਜੇ ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਕੋਈ ਮੁੰਡੇ ਕੁੜੀਆਂ ਫਸ ਜਾਂਦੇ ਨੇ,
ਉਹਨਾਂ ਨੂੰ ਵੀ ਕੱਢ ਕੇ ਲਿਆਂਦਾ ਵੀਰੋ, ਹਜ਼ਾਰਾਂ ਮੁੰਡੇ ਕੁੜੀਆਂ।
ਇਹ ਕਹਿੰਦੇ ਨੇ ਸਰਕਾਰ ਬਣੂ ਸਾਡੇ ਤੋਂ ਤਾਂ ਕੰਮ ਹੋਣਗੇ,
ਵੀ ਸਰਕਾਰ ਬਣੂ ਸਾਡੀ, ਵੀ ਤਾਂ ਸਾਨੂੰ ਐਮਪੀ ਬਣਾ ਦਿਓ।
ਵਿਜੇ ਸਾਂਪਲਾ ਐਮਪੀ ਹੈ ਹੁਸ਼ਿਆਰਪੁਰ ਤੋਂ, ਮਿਨਿਸਟਰ ਵੀ ਰਿਹਾ ਪੰਜ ਸਾਲ। ਉਹਨਾਂ ਦੇ ਇਲਾਕੇ ਦੇ ਮੁੰਡੇ ਕੁੜੀਆਂ ਨੂੰ ਬਚਾ ਕੇ ਮੈਂ ਲਿਆਉਂਦਾ ਰਿਹਾ ਹੁਸ਼ਿਆਰਪੁਰ ਦਿਆਂ ਨੂੰ।
ਐਤਕੀ ਵੀ ਉਹ ਇਹਨਾਂ ਦਾ ਉਹ ਕੰਮ ਨਹੀਂ ਹੈਗਾ। ਸੱਤ ਦੀਆਂ ਸੱਤ ਦਿੱਲੀ ਚੋਂ aam aadmi party ਜਿੱਤ ਰਹੀ ਹੈ। ਤੇ ਐਤਕੀ ਜਿਹੜੇ ਹਾਲਾਤ ਬਣਦੇ ਜਾਂਦੇ ਨੇ ਨਾ, ਕਿਸੇ ਦੀ ਵੀ ਨਹੀਂ ਬਣਨੀ ਬਹੁਮਤ, ਨਾ ਕਾਂਗਰਸ ਦੀ ਨਾ ਬੀਜੇਪੀ ਦੀ, ਕੋਈ ਗਠਬੰਧਨ ਬਣੂਗਾ। ਜਿਹੜੀ ਪਾਰਟੀ ਕੋਲੇ ਦਸ, ਬਾਰਾਂ, ਪੰਦਰਾਂ ਸੀਟਾਂ ਨੇ ਨਾ, ਉਹ ਮੁਲਕ ਚਲਾਊਗੀ। ਹੁਣ ਜੇ ਕਿਤੇ ਗਰਾਰੀ ਦਾ ਦੰਦਾ ਅੜ ਗਿਆ ਨਾ, ਤੁਹਾਡੇ
ਹੱਕ ਦੇ ਵਿੱਚ ਸਾਰੇ ਕਾਨੂੰਨ ਬਣਾਉਣੇ,
ਇਹ ਸੋਚ ਕੇ ਵੋਟ ਪਾਇਓ ਕਿ
ਸਰਕਾਰ ਬਣਾਉਣੀ ਹੈ, ਸਰਕਾਰ 'ਚ ਹਿੱਸੇਦਾਰ ਬਣਨਾ ਹੈ।
ਇਹਨਾਂ
ਨਹੀਂ ਬਣ ਰਹੀ ਹੈ।
ਇਹ ਸੋਚ ਲਿਓ ਬਸ। ਅੱਛਾ, ਕੰਮ ਕਹਿੰਦੇ ਵਿਰੋਧੀ ਧਿਰ ਦਾ ਐਮਪੀ ਕੰਮ ਨਹੀਂ ਕਰਾ ਸਕਦਾ। ਕਿਉਂ ਨਹੀਂ ਕਰਾ ਸਕਦਾ? ਮੈਂ ਕਰਾਏ ਨਹੀਂ। ਪਾਸਪੋਰਟ ਦਫ਼ਤਰ ਆਪਣਾ ਸੰਗਰੂਰ ਜ਼ਿਲ੍ਹੇ ਦਾ ਮਲੇਰਕੋਟਲੇ ਲਿਆਂਦਾ ਮੈਂ, ਹੁਣ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਪਾਸਪੋਰਟ ਮਲੇਰਕੋਟਲੇ ਬਣ ਜਾਂਦਾ। ਅੱਛਾ, ਜਿਹੜੇ ਮੁੰਡੇ ਕੁੜੀ ਨੂੰ ਬਚਾ ਕੇ ਲਿਆਇਆ ਮੈਂ, ਉਹ ਕੰਮ ਕਰਾਉਂਦਾ ਤਾਂ ਮੈਂ ਸੁਸ਼ਮਾ ਸਵਰਾਜ ਤੋਂ ਹੀ ਸੀ, ਬੀਜੇਪੀ ਵਾਲੇ ਤੋਂ, ਪਰ ਉਹਦਾ ਢੰਗ ਚਾਹੀਦਾ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜਾ ਐਮਪੀ parliament 'ਚ ਬੋਲਦਾ ਹੋਵੇ, ਜਿਵੇਂ ਮੈਂ ਬੋਲਦਾ ਹੁੰਦਾ ਹਰੇਕ ਮੁੱਦੇ ਤੇ,
ਉਹ ਤੋਂ ਡਰਦੀ ਹੁੰਦੀ ਹੈ ਸਰਕਾਰ। ਮੈਂ ਸੁਸ਼ਮਾ ਸਵਰਾਜ ਨੂੰ ਕਿਹਾ, ਮੈਂ ਕਿਹਾ ਜੀ ਗੱਲ ਇਹ ਹੈ,
ਗੱਲ ਇਹ ਹੈ ਕਿ ਜਿਹੜੀ ਲਿਸਟ ਮੈਂ ਦਿੰਨਾ ਬਾਹਰਲੇ ਮੁਲਕਾਂ 'ਚ ਫਸੇ ਹੋਇਆਂ ਦੀ, ਉਹ ਹਫ਼ਤੇ ਦੇ ਵਿੱਚ ਵਿੱਚ ਆ ਜਾਣੇ ਚਾਹੀਦੇ ਨੇ, ਨਹੀਂ parliament 'ਚ ਮੈਂ ਤੇਰਾ ਜਲੂਸ ਕੱਢਿਆ ਕਰੂੰ। ਉਹ ਕਹਿੰਦੀ ਹਫ਼ਤਾ ਤਾਂ ਜ਼ਿਆਦਾ ਕਹਿਤਾ, ਤਿੰਨ ਦਿਨ ਤਿੰਨ ਦਿਨਾਂ ਬਾਅਦ ਬੁਲਾ ਲਿਆ ਕਰੂੰਗੀ, ਪਰ ਉੱਥੇ ਬੋਲਦੀ
ਨਾ ਮੇਰੇ ਵਿਰੁੱਧ। ਮੈਂ ਮੈਂ ਬੋਲਦਾ ਨਹੀਂ, ਚੱਲ ਮੇਰੇ ਨਾਮ ਬੋਲਣ ਨਾਲ ਕਿਸੇ ਦੀ ਮਾਂ ਦਾ ਪੁੱਤ, ਕਿਸੇ ਦਾ ਭੈਣ ਦਾ ਰੱਖੜੀ ਬੰਨਣ ਵਾਲਾ ਗੁੱਟ ਉਹ ਉਹ ਘਰੇ ਆ ਜੇ, ਮੇਰੇ ਵਾਸਤੇ ਇਹ ਤੋਂ ਵੱਧ ਹੋਰ ਖੁਸ਼ੀ ਦੀ ਗੱਲ ਕਿਹੜੀ ਹੋ ਸਕਦੀ ਹੈ? ਐਂ ਕੰਮ ਕਰਾਈ ਦੇ ਕਰਾਉਣਾ ਹੁੰਦਾ ਕੰਮ, ਮੈਂ ਉਹਨੂੰ ਪਹਿਲੀ ਕਹਿ ਦਿੰਦਾ, ਐਤਕੀ ਤੇਰੇ ਵਿਰੁੱਧ ਬੋਲਣਾ।
ਜੀ ਤੋਂ
ਉਹ ਕਹਿੰਦਾ ਤੇਰਾ ਕੰਮ ਦੱਸ ਤੂੰ ਵੀ ਆਹ ਕਰ।
ਕੀ ਹੋ ਗਿਆ? ਮੈਂ
ਮੈਂ ਕਿਹਾ ਆ ਇੱਥੇ ਇਲਾਜ ਕਰਿਆ ਬਸ, ਸਾਡੇ ਕੈਂਸਰ ਦੇ ਮਰੀਜ਼ ਨੇ, ਕੈਂਸਰ ਦੇ ਮਰੀਜ਼ਾਂ ਦਾ ਵੀ ਮੈਂ ਦਿੱਲੀ ਤੋਂ ਫ੍ਰੀ ਇਲਾਜ ਕਰਾਤਾ modi ਵਾਲੀ।
ਸੈਂਕੜੇ
ਇਹ ਕਹਿ ਕੇ ਕਿ ਤੁਹਾਡਾ ਜਲੂਸ ਕੱਢੂੰਗਾ। ਕੰਮ ਲੈਣਾ ਹੋਣਾ ਚਾਹੀਦਾ ਯਾਰ।
ਇਹਨਾਂ ਦੀ ਸਰਕਾਰ ਸੀ, ਪਰਮਿੰਦਰ ਢੀਂਡਸਾ ਆ ਗਿਆ ਨਾ ਹੁਣ, ਇਹਨਾਂ ਦੀ ਇਹਨਾਂ ਬਾਪੂ ਸਰਕਾਰ ਚ ਐਮਪੀ ਸੀ, ਕੀ ਪ੍ਰੋਜੈਕਟ ਲਿਆਇਆ ਜੀ? ਇੱਕ ਪ੍ਰੋਜੈਕਟ ਲਿਆ ਹੋਵੇ, ਸਰਕਾਰ ਤਾਂ ਲਿਆ ਸਕਦੇ ਸੀ। ਕੋਈ ਨਹੀਂ, ਇਹ ਆਪਦੇ ਧੀਏ
ਪੁੱਤਾਂ ਦੀ ਹੈ ਬਸ, ਹੋਰ ਕੋਈ ਪ੍ਰੋਜੈਕਟ ਨਹੀਂ ਹੈ। ਆਹ ਬੇਨਤੀਆਂ ਕਰਨ ਆਇਆ। ਆਪਣਾ ਤਾਂ ਚੋਣ ਨਿਸ਼ਾਨ ਵੀ ਬੜਾ ਵਧੀਆ ਹੈ।
ਮਾਵਾਂ ਭੈਣਾਂ ਨੂੰ ਤਾਂ ਦੱਸਣ ਦੀ ਵੀ ਲੋੜ ਨਹੀਂ, ਇਹਦਾ ਤੜਕੇ ਤੜਕੇ ਹਨੇਰੇ 'ਚ ਹੀ ਭਾਲ ਲੈਂਦੀਆਂ ਨੇ ਕਿੱਥੇ ਜੇ ਪਿਆ। ਤੇ ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪਵੇ ਹੱਥ ਨੇ ਵੀ ਭਾਲ ਲੈਂਦੀਆਂ
ਨੇ ਕਿੱਥੇ ਜੇ ਪਿਆ।
ਬਸ ਫਰਕ ਇੰਨਾ ਕੁ ਹੈ ਬੇਬੇ, ਤੜਕੇ ਇੱਧਰਲੇ ਪਾਸਿਓਂ ਫੜ ਕੇ ਝਾੜੂ ਸਫਾਈ ਕਰਦਾ, ਆਥਣੇ
ਉਧਰਲੇ ਪਾਸਿਓਂ ਬਸ ਕਰਦਾ ਸਫਾਈ ਹੋਈ ਆ ਉਹ।
ਸੋ
ਚਲੋ ਸ਼ੁਕਰ ਹੈ ਪਰਮਾਤਮਾ ਦਾ, ਮੇਰੇ ਬਹਾਨੇ ਸਹੀ ਤੁਹਾਡੇ ਚਿਹਰਿਆਂ ਤੇ, ਤੁਹਾਡੇ ਮੂੰਹ ਤੇ ਹਾਸਾ ਤਾਂ ਆਇਆ, ਨਹੀਂ ਤਾਂ ਹਾਸੇ ਹੀ ਖੋਹ ਲਏ ਗਵਰਨਮੈਂਟਾਂ ਨੇ ਸਾਡੇ। ਮਹਿੰਗਾਈ ਨੇ ਮਾਰਤੇ, ਗਰੀਬੀ ਨੇ ਮਾਰਤੇ, ਬੇਰੁਜ਼ਗਾਰੀ ਨੇ ਮਾਰਤੇ।
ਕੋਈ ਗੱਲ ਨਹੀਂ, ਦਿਨ ਆਉਣਗੇ। ਜੇ ਵਕਤ ਉਹ ਨਹੀਂ ਰਿਹਾ ਤਾਂ ਵਕਤ ਇਹ ਵੀ ਨਹੀਂ ਰਹਿਣਾ। ਇਸੇ punjab 'ਚ ਭੰਗੜੇ ਪੈਣਗੇ।
ਤੁਹਾਡਾ ਸਾਥ ਚਾਹੀਦਾ ਬਸ, ਦੋਨੇ ਹੱਥ ਚ। ਜੇ ਤੁਹਾਨੂੰ ਲੱਗਦਾ ਹੈ ਕਿ ਯਾਰ Bhagwant Mann ਹੋਰੀ ਸਾਡੇ ਹੀ ਨੇ, ਓਏ ਸਾਡੇ ਹੀ ਧੀਆਂ ਪੁੱਤ ਨੇ, ਸਾਡੇ ਵਾਸਤੇ ਸੋਚਦੇ ਫਿਰਦੇ ਨੇ, ਸਾਡੇ ਚੁੱਲ੍ਹਿਆਂ ਦੀ ਅੱਗ ਲਈ ਸੋਚੀ ਜਾਂਦੇ ਆ ਕਿ ਜੇ ਬਚੀ ਰਹੇ, ਇਹਨਾਂ ਦਾ ਸਾਥ ਦੇਈਏ ਯਾਰ, ਜੇ ਤੁਹਾਡਾ ਦਿਲ ਕਰਦਾ ਤਾਂ ਦੋਨੇ ਹੱਥ ਖੜੇ ਕਰਕੇ ਦੋ ਨਾਰੇ ਸ਼ਹੀਦਾਂ ਦੇ ਇਨਕਲਾਬ ਦੇ ਲਾ ਦਿਓ।
ਗੂੰਜੇ ਅਸਮਾਨ, ਛੱਤਾਂ ਟੀਨ ਦੀਆਂ ਗੂੰਜਣ, ਇੱਥੇ ਹੀ ਬੈਠਾ ਹਜੇ ਉਹਨਾਂ ਦੇ ਘਰੇ। ਜਦੋਂ ਇੱਥੋਂ ਆਵਾਜ਼ ਗੂੰਜੂਗੀ, ਉਧਰ ਧੁੜਤੜੀ ਜੀ ਹੋਊਗੀ ਵਿੱਚ।
ਆ ਚੌਦਾਂ ਵਾਲਾ ਕਿਵੇਂ ਹੋ ਗਿਆ ਕੰਮ ਯਾ?
ਦੋ ਨਾਰੇ ਦੋਨੇ ਹੱਥ ਉੱਪਰ ਚੱਕ ਕੇ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
ਮੈਂ ਮਿਲ ਕੇ ਜਾਊਂਗਾ, ਆਰਾਮ ਨਾਲ ਜਾਊਂਗਾ, ਕਿਉਂਕਿ ਮੈਂ ਤਾਂ ਲੋਕਾਂ ਵਿੱਚ ਦੀ ਜਾਣਾ, ਮੇਰੇ ਨਾਲ ਫਿਰ ਫੋਟੋਆਂ ਖਿਚਾਉਂਦੇ ਨੇ।
ਇਹ ਆ ਜਾਣਗੇ, ਇਹ ਨਹੀਂ ਆਉਂਦੇ। ਸੁਖਦੇਵ ਸਿੰਘ ਢੀਂਡਸੇ ਨੂੰ ਕਾਰ ਚੋਂ ਲਾਹੁਣ ਵਾਸਤੇ ਤਿੰਨ ਮੈਂਬਰੀ ਕਮੇਟੀ ਬਣਾਉਣੀ ਪੈਂਦੀ ਹੈ ਵੀ ਭੋਲੇ ਤੂੰ ਮੋਢਾ ਧੱਕੀਂ, ਮੈਂ ਲੱਤ ਖਿੱਚੂ। ਆਪਾਂ ਹੀ ਫਿਰਦੇ ਹਾਂ। ਬਹੁਤ ਬਹੁਤ ਧੰਨਵਾਦ ਹੈ, ਸਤਿ ਸ੍ਰੀ ਅਕਾਲ ਹੈ ਸਾਰਿਆਂ ਨੂੰ।
ਮਿਲਦੇ।